ਆਜੋ ਆਜੋ। ਵਾਹ, ਕੋਈ ਸਾਹਿਬ, ਕਿੱਦਾਂ, ਠੀਕ ਹੋ? ਕਦੋਂ ਪਹੁੰਚੀ ਸਰਕਾਰਾਂ? ਅੱਛਾ ਅੱਛਾ ਅੱਛਾ, ਗੁੱਡ ਗੁੱਡ, ਬਹੁਤ ਵਧੀਆ, ਬਹੁਤ ਵਧੀਆ। ਇਹ ਅੱਜ ਸ਼ੁਰੂ ਕੀਤਾ ਸੀ ਇੱਥੋਂ, ਹੈ ਨਾ? ਵਾਹ ਵਾਹ, ਠੀਕ ਹੋ?
ਹਾਂਜੀ ਹਾਂਜੀ, ਬਸ ਸਭ ਠੀਕ ਹੈ।
ਕਿੱਦਾਂ, ਠੀਕ ਹੋ? ਹਾਂਜੀ, ਹਾਂ ਹਾਂ, ਤੇ ਲਿਆਓ, ਇਹ ਲਿਆਓ, ਹੈਂ, ਲਿਆਓ ਬੋਰੀਆਂ। ਠੀਕ ਹੋ? ਸਤਿ ਸ਼੍ਰੀ ਅਕਾਲ, ਠੀਕ ਹੋ? ਇਹ ਉੱਥੋਂ ਤੱਕ ਜੋੜਨਾ ਨਾ? ਹੈਂ?
ਹਜ਼ਾਰ ਕੇ ਸੀ ਸਾਡੇ ਦਾ ਸੀ ਨਾ।
ਹੈਂ, ਹਾਂ,
ਕੱਲ ਸੱਠ ਪੈਂਹਠ ਹਜ਼ਾਰ। ਵਧਿਆ ਹੀ ਆ ਸਭ।
ਉਹ ਉੱਥੋਂ ਭੈਣ ਉਹ ਵੀ ਰੋਡ ਪੈ ਗਈ ਹੈ ਨੁੱਕਰ
ਉਹ ਨਾ ਉੱਚਾ ਹੋ ਗਿਆ ਜੀ,
ਹੈਂ,
ਵਾਲੀ, ਮੈਨੂੰ ਲੱਗਦਾ ਉਹ ਨੁੱਕਰ ਵਾਲੀ ਨੂੰ ਰੋਡ ਪੈ ਗਈ ਹੈ।
ਉਹ ਏਰੀਆ ਉੱਚਾ ਹੋ ਗਿਆ, ਇਹ ਡਾਊਨ ਹੋ ਰਿਹਾ ਰੈਗੂਲਰ।
ਕਿਹਨੂੰ?
ਆਹ ਜਿਹੜੀ ਨੁੱਕਰ ਜੀ ਸੀ, ਉੱਥੇ ਵੀ ਰੋਡ।
ਆਹੋ, ਚਲੋ ਲਿਓ ਲਿਓ ਲਿਓ। ਕਰ ਲਿਆ ਨਹੀਂ? ਤੁਸੀਂ ਲਾਓ ਇਹਨੂੰ, ਇਹਨੂੰ ਬਰਾਬਰ ਕਰਕੇ ਲਾਓ।
ਸੈੱਟ ਕਰੀ ਜਾਓ ਨਾ ਸਾਰੇ ਜਣੇ।
ਹੈਂ, ਚਲੋ ਹੱਥ ਵਟਾਈਏ ਤੁਹਾਡਾ। ਚਲੋ ਲਿਆਓ ਲਿਆਓ ਲਿਆਓ। ਬਣਾਓ ਲਾਈਨ ਬਣਾਓ।
ਨਾਲ ਨਾਲ ਲਾ ਕੇ ਸੈੱਟ ਕਰੋ ਪਹਿਲੇ।
ਹੈਂ,
ਗੋਰੂ ਘੱਟ ਹੈ।
ਬੰਦੇ ਘੱਟ ਆ ਆਪਣੇ ਲਵਲੀ?
ਬੰਦੇ ਬੜੇ ਆ।
ਹੈਂ,
ਚਾਹ ਦਾ ਲੰਗਰ, ਚਾਹ ਪੀਣ ਗਏ ਜੂਸ ਵਾਲੇ ਸਾਰੇ।
ਚਾਹ ਪੀ ਰਹੇ ਆ? ਚਲੋ ਲਿਆਓ, ਛੁ- ਛੁੱਟੀ ਹੈ, ਛੁੱਟੀ ਹੈ।
ਕਰ ਉਹਨੂੰ ਲਵਲੀ ਪਲਾਸ।
ਲਿਆਓ ਲਿਆਓ। ਅਰੇ ਠੀਕ ਹੋ?
ਵਧੀਆ ਵਧੀਆ ਸਰ।
ਲਓ ਲਿਆਓ।
ਇੱਥੇ ਸਰ ਸਿਆਪਾ ਇੱਕ ਪੈ ਗਿਆ ਥੋੜਾ ਜਿਹਾ ਕਿ ਲੋਕ ਤਾਂ ਬੜੇ ਆਏ ਦੇ ਆ, ਪੰਜਾਹ ਬੰਦੇ ਖੜੇ ਆ ਇੱਥੇ, ਪਰ ਇੱਥੇ ਇਹ ਹੈ ਕਿ ਜਿਹੜਾ ਠੇਕਾ ਦਿੱਤਾ ਹੋਇਆ ਉਹਨਾਂ ਲੱਗਦੇ ਦਸ ਦਸ ਬੰਦੇ, ਤੇ ਜਿਹੜੇ ਬੰਦੇ ਨਾਰਾਜ਼ ਹੋ ਕੇ ਸਾਰੇ ਬੈਠੇ ਤੇ ਕਹਿੰਦੇ ਯਾਰ ਸੇਵਾ ਕਰਾ ਲਓ ਜਾਂ ਤੇ ਠੇਕਾ ਬੰਦ ਕਰੋ।
ਹਾਂ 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 ਹਾਂ
ਸਰ, ਮੰਤਰੀ ਸਾਹਿਬ, ਇਹ ਡੀਸੀ ਸਾਹਿਬ ਦੇ ਧਿਆਨ 'ਚ ਇਹਨਾਂ ਦੀ ਸਮੱਸਿਆ ਲਿਆ ਕੇ ਐਕਸੀਅਨ ਨਾਲ ਵੀ ਗੱਲ ਕਰਾਤੀ ਹੈ।
ਹਾਂ
ਸਾਰੇ ਖੜੇ ਉੱਥੇ, ਉਹ ਤੁਹਾਨੂੰ ਮਿਲਣ ਆ ਰਹੇ ਹੁਣ,
ਉਹਨਾਂ ਇਹਨਾਂ ਦੇ ਕੋਲ ਲਿਸਟ ਮੰਗ ਲਈ ਹੈ ਵੀ ਤੁਹਾਨੂੰ ਸ਼ਾਮ ਨੂੰ ਸਾਰਿਆਂ ਨੂੰ ਕੰਮ ਤੇ ਲਾ ਲਾਂਗੇ, ਸ਼ਾਮ ਨੂੰ ਸਾਰਿਆਂ ਨੂੰ ਕੰਮ ਤੇ ਲਾ ਲਾਂਗੇ।
ਹੈ,
ਬੰਦੇ ਡਿਮਾਂਡ ਤੇ ਆ।
ਕਿਉਂਕਿ ਦਤਿਆਲ ਮੰਜੀਰੀ ਜਿੱਥੇ ਲੋੜ ਆ ਉਹ ਬੰਦੇ ਲਾਓ ਇੱਥੇ।
ਆਹ ਤੇ ਲਿਸਟ ਡੀ ਸਾਹਿਬ ਨੇ ਬੋਲ ਦਿੱਤਾ, ਐਕਸੀਅਨ ਸਾਹਿਬ ਕਹਿੰਦੇ ਲਿਸਟਾਂ ਬਣਾ ਕੇ ਦਿਓ ਤੇ ਸਾਰੇ ਬੰਦੇ ਲਗਾ ਦਾਂਗੇ।
ਹਾਂ, ਲਾਓ ਲਾਓ, ਸਾਰੇ ਲਾਓ ਲਾਓ ਲਾਓ।
ਆਹੋ, ਉਹ ਫਿਰ ਤਾਂ ਕਰਕੇ ਉਹ ਆ ਰਹੇ, ਚਲੋ ਤੁਹਾਨੂੰ ਸੇਵਾ ਕਰਦੇ ਕਰਾ ਲਓ।
ਆ ਹੁਣ ਮੈਂ ਗੱਲ ਕਰਾਤੀ ਸਾਰਿਆਂ ਨਾਲ ਜੀ।
ਜਿਹੜੇ ਜਿਹੜੇ ਬਾਹਰੋਂ ਆ ਰਹੇ ਆ ਉਹ ਤੇ ਉਹ ਤੇ ਹੈਗੇ ਹੱਲੇ ਦੇ,
ਉਹ ਟੈਕਨੀਕਲੀ
ਹਾਂਜੀ, ਲੋਕਲ ਉਹਨਾਂ ਨੂੰ ਲਾਓ
ਤੇ ਜਿਹੜੇ ਲੋਕਲ ਨੇ ਉਹਨਾਂ ਨੂੰ ਸਾਰਿਆਂ ਨੂੰ ਉਹਨਾਂ ਦੇ ਬਣਾਓ ਲਿਸਟ ਤੇ ਕੰਮ ਕੰਮ ਦਈਏ ਉਹਨਾਂ ਨੂੰ।
ਬਸ ਬਸ। ਚਲੋ ਹੁਣ ਆ ਰਹੇ ਇੱਥੇ, ਹੁਣ ਅੱਜ ਸੇਵਾ ਕਰਨਗੇ ਤੁਹਾਡੇ ਨਾਲ ਇੱਥੇ,
ਡੀ ਸਾਹਿਬ ਦੇ ਧਿਆਨ
ਹੈਂ,
ਹੁਣ ਆ ਰਹੇ ਇੱਥੇ ਸਾਰੇ।
ਚ ਲਿਆਂਦੀ ਜੀ ਉਹਨਾਂ ਨੇ, ਐਕਸੀਅਨ ਸਾਹਿਬ ਨੂੰ ਕਿਹਾ,
ਇੱਧਰ ਲਿਆ।
ਇੱਥੇ ਆ ਗਏ ਸਰ, ਆਹ ਮੁੰਡੇ ਬਥੇਰੇ ਪੰਜਾਹ ਸੱਠ ਬੰਦੇ ਆਪਣੇ
ਐਕਸੀਅਨ ਸਾਹਿਬ ਨੇ ਲਿਸਟ ਮੰਗੀ ਇਹਨਾਂ ਕੋਲ।
ਕਿਹੜੇ ਪਿੰਡ ਤੋਂ?
ਮੰਜੀਰੀ।
ਸਾਰੀਆਂ
ਠੀਕ ਹੈ।
ਚਲੋ ਆਦੀ ਦਿਹਾੜੀ ਇਹ ਸੇਵਾ ਕਰਨਗੇ,
ਹਰ ਪਿੰਡ ਚੋਂ ਪੰਦਰਾਂ ਬੰਦੇ ਨਿਕਲੇ ਆਉਂਦੇ ਆ ਸੇਵਾ।
ਨਹੀਂ, ਵਧੀਆ ਵਧੀਆ।
ਅੱਜ ਇਹ ਸੇਵਾ ਕਰਨਗੇ, ਕੱਲ ਤੋਂ ਸਰ ਇਹਨਾਂ ਨੂੰ ਸੋਚੋ ਫਿਰ।
ਕੱਲ ਤੋਂ ਲਾ ਦਿੰਦੇ ਆ, ਅੱਜ ਲਾ ਲਓ ਘੜੀ, ਅੱਜ ਸੇਵਾ ਤੇ ਕੱਲ ਮੇਵਾ ਹੈ।
ਸੇਵਾ ਕਰੋ। ਡੇਲੀ ਆਨੇ ਸੇਵਾ ਕਰਨ ਦਾ ਵੀ ਆ ਸੇਵਾ ਵਾਲਾ ਕੰਮ ਕਰੋ।
ਲੈ ਲੈ ਲੈ,
ਚਲੋ ਫਿਰ ਕੱਲ ਤੋਂ ਤੁਹਾਡੀਆਂ ਲਿਸਟਾਂ ਬਣਾ ਕੇ ਅਸੀਂ ਭੇਜ ਦੇਣੀਆਂ।
ਚਲੋ ਸੇਵਾ ਤਾਂ ਅਸੀਂ ਡੇਲੀ ਕਰਦੇ ਆ ਬਾਊ ਜੀ, ਆ ਗਿਆ ਡੇਲੀ ਆਂਦੇ ਉਦਾਂ ਵੀ।
ਅੱਜ ਕਰ ਦੋ, ਅੱਜ ਅੱਜ ਕੱਲ ਤੋਂ
ਆ ਜਾਓ,
ਆ ਜਾਓ, ਆ ਜਾਓ।
ਤੁਹਾਡਾ ਮਜ਼ਦੂਰੀ ਦਾ ਜਿਹੜਾ ਲੇਵਾ
ਲਿਆਓ ਲਿਆਓ ਇਹਨੂੰ ਆਂਦੇ
ਰਸਤਾ ਛੱਡ ਦੋ।
ਲਿਆਓ।
ਤੋ ਸਰ ਬਸ ਕਰੋ ਹੁਣ, ਬਹੁਤ ਹੋ ਗਿਆ।
ਉਹ ਨਹੀਂ ਨਹੀਂ, ਮੈਂ ਮੈਂ ਅਜੇ
ਮੰਤਰੀ ਸਾਹਿਬ ਨਹੀਂ ਥੱਕਦੇ, ਤੁਸੀਂ ਥੱਕ ਜਾਣਾ, ਤੁਸੀਂ ਥੱਕ ਜਾਣਾ। ਕੱਲ ਢਾਈ ਸੌ ਗੱਟਾ ਸੁੱਟਿਆ ਮੰਤਰੀ ਸਾਹਿਬ
ਵਰਦੇ ਮੀਂਹ ਚ
ਵਰਦੇ ਮੀਂਹ ਚ ਢਾਈ ਸੌ ਗੱਟਾ ਸੁੱਟਿਆ।
ਇਹ ਕਰਿਓ।
ਕਰੋ ਕਿੱਥੇ ਬਿੱਟੂ, ਥੋੜਾ ਥੋੜਾ ਨਾਲ ਬੰਦ ਛੱਡ ਦੀ ਆਪਾਂ।
ਪਰੇ ਹੋ ਜਾਓ, ਪਰੇ।
ਪਿੱਛੇ ਹੋ ਜਾ, ਪਿੱਛੇ ਪਿੱਛੇ ਦੁਕਾਨ।
ਲਿਓ
ਜਾਂ ਕੋਈ ਨਹੀਂ, ਰਹਿਣ ਦੋ, ਜਿੱਥੇ ਆ ਉੱਥੇ ਰਹਿਣ ਦੋ। ਥੋੜਾ ਅੱਗੇ ਹੋ ਜਾ ਫਿਰ, ਅੱਗੇ।
ਲਿਆਓ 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 ਫਟਾਫਟ। ਵਾਹ, ਲਿਆਓ ਲਿਆਓ ਪਿਆਰਿਓ, ਲਿਆਓ ਲਿਆਓ ਲਿਆਓ। ਇਹ ਆਹ ਵੇਖੋ ਬੰਦੇ
ਠੀਕ ਹੈ,
ਹੈ। ਹੋਰ ਆਈ ਦੀ ਰਹਿੰਦੇ ਰਹਿੰਦੇ।
ਨਹੀਂ ਨਹੀਂ, ਠੀਕ ਹੈ, ਠੀਕ ਹੈ, ਰਹਿਣ ਦੇ ਯਾਰ ਇੱਥੇ।
ਉਹ ਵਾਹ, ਲਿਆ ਵੀਰ ਨਾ ਛੱਡ ਦੇ। ਲਿਆਓ ਲਿਆਓ ਫਟਾਫਟ ਲਿਆਓ।
ਕਿਆ ਆਣ ਲੱਗੇ
ਨਰੇਸ਼, ਇੱਕ ਇੱਕ ਡੈਥ ਹੋ ਗਈ ਆ, ਫਿਰ ਮੈਨੂੰ ਰਾਹ 'ਚ ਹੀ ਫੋਨ ਆਇਆ ਮੇਰੇ ਰਿਸ਼ਤੇਦਾਰਾਂ ਚੋਂ। ਲਿਆਓ। ਇਹ ਏਦਾਂ
ਲਿਆਓ ਲਿਆਓ, ਜਿਹੜੇ ਕੱਲ ਦਿਹਾੜੀ ਲੱਗਣਾ ਲਿਆਓ ਤੁਸੀਂ ਹੁਣ।
ਆਓ, ਚਲ ਦੇਖੀ ਖੁਸ਼ਬੂ ਕਿੱਥੇ ਹੈ? ਠੀਕ ਹੋ? ਚਲੋ,
ਉਹ ਤੇ ਜ਼ੋਰ ਪਰੇ।
ਹੈਲੀਕਾਪਟਰ ਨੇ ਗੇਅਰ ਕਿਦਾਂ ਬਈ?
ਵਧੀਆ ਵਧੀਆ।
ਆ ਜਾ ਆ ਜਾ।
ਸੇਵਾ ਸੇਵਾ ਤੇ ਸੇਵਾ ਆਟੋ ਸੇਵਾ ਵਾਲੇ ਬੰਦੇ।
ਛੱਡੋ।
ਹੂੰ ਉਹਦੇ ਉਹਦੇ
ਚਲੋ ਇੱਧਰ ਹੋ ਜਾਓ, ਸਾਈਡ ਤੇ ਨਾਲ ਲਾ, ਇੱਥੇ ਲਾ ਥੱਲੇ ਹੈ।
ਪਰ
ਇੱਥੇ ਲਾਓ ਨਾ, ਇੱਥੇ ਪੈਰ।
ਵਿਕਾਸ, ਲਿਆਓ ਲਿਆਓ ਚੱਕ ਕੇ ਆ, ਮਕਾਈਏ ਕੰਮ, ਫਿਰ ਦੂਜੇ ਪਾਸੇ ਚੱਲੀਏ। ਲਿਆ ਵੀ ਲਿਆ, ਲਿਆ ਵੀ ਲਿਆ ਮੁੰਡੇ। ਇਧਰ।
ਅੜ ਜਾਓ ਪਿੱਛੇ ਤੋਂ ਨਾ।
ਠੀਕ ਹੋ? ਚਲੋ ਮੈਂ ਉਧਰ ਦੇਖ ਲਾਂ ਮਾੜਾ, ਮੈਂ ਉਧਰ ਦੇਖ ਲਾਂ ਮਾੜਾ ਜਿਹਾ।
ਉਧਰ ਦੇਖ ਲਓ। ਥੱਕ ਜਾਣਾ ਨਹੀਂ, ਰਹਿਣ ਦੇ ਹੁਣ ਬਸ।
ਨਹੀਂ ਨਹੀਂ, ਨਾ ਨਾ ਨਾ, ਥੱਕਦੇ ਨਹੀਂ ਹੈਗੇ ਆਪਾਂ। ਸਤਿ ਸ਼੍ਰੀ ਅਕਾਲ, ਆਓ ਆਓ, ਕਿਵੇਂ ਠੀਕ ਹੋ?
ਹਾਂਜੀ ਹਾਂਜੀ।
ਪ੍ਰਿੰਸੀਪਲ ਸਾਹਿਬ ਠੀਕ ਹੋ ਜੀ?
ਸਰ ਅੱਗੇ ਜਾਣਾ ਜੇ ਇੱਧਰ ਅੱਜ ਰਹਿਣਾ?
ਨਹੀਂ, ਅੱਜ ਇੱਧਰ ਹੀ।
ਅੱਛਾ ਅੱਛਾ, ਠੀਕ ਹੈ, ਫਿਰ ਉਹਨਾਂ ਨੂੰ ਆ ਲੈਣ ਦਿਓ, ਬਾਕੀਆਂ ਨੂੰ ਫੇਰ ਹੀ ਵਾਈਟ ਕਰਾਂਗੇ ਜੀ।
ਕਿਹਨਾਂ ਨੂੰ?
ਅਜੇ ਅਜੇ ਨਹੀਂ ਆ ਜਾਂਦੇ, ਆ ਰਹੇ ਆ ਸਰ, ਕਹਿੰਦੇ ਰਸਤੇ 'ਚ।
ਕਿੱਥੇ ਨੇ? ਕਿੰਨੇ ਕੁ ਦੇਰ ਤੱਕ?
ਮੈਂ ਕਰ ਲੈਣਾ ਪਤਾ ਸਰ।
ਪੁੱਛ ਦੇਖ ਕੇ ਬੇਟੇ।
ਸਰ ਇਹ ਤਾਂ ਬਹੁਤ ਵਧੀਆ ਕੰਮ ਕੀਤਾ ਇਹਨਾਂ ਨੇ।
ਹਾਂ ਹਾਂ,
ਇਹ ਦੋਨੇ ਬੰਨ ਜਿਹੜੇ ਆ ਨਾ ਬੜੇ ਵਧੀਆ ਕਰਕੇ ਤਰੀਕੇ ਨਾਲ ਬਣਾਇਆ।
ਇਹ ਨਹੀਂ ਜਾਂਦੇ ਹੁਣ ਕਿਤੇ ਵੀ।
ਨਹੀਂ ਨਹੀਂ, ਇਹ ਨਹੀਂ ਜਾਂਦੇ। ਇਹ ਤਾਂ ਦੋ ਦੋ ਫੁੱਟ ਪਾਣੀ ਚੜੇਗਾ ਤੇ ਫਿਰ ਇਹਨੂੰ ਕ੍ਰਾਸ ਕਰੇਗਾ, ਨਹੀਂ ਤੇ ਅਦਰਵਾਈਜ਼ ਇਹ ਇਹ ਲੜੀ ਸਕਦੇ ਆ।
ਪਾਣੀ ਕ੍ਰੋਸ ਕਰ ਸਕਦਾ, ਇਹ ਹਿੱਲ ਨਹੀਂ ਸਕਦਾ।
ਕਿਆ ਦੱਸੋ, ਥੱਲੇ ਵੀ ਲਾ ਰਹੇ ਹੋ?
ਇੰਜੀਨੀਅਰ ਕਿੱਥੇ ਪਹੁੰਚੇ?
ਹਾਂਜੀ ਹਾਂਜੀ।
ਆ ਫੇਰ ਹੀ ਠੀਕ ਰਹੇਗਾ ਨਾ, ਹੈਨਾ? ਤੇ ਉਹ ਕਿੰਨੇ ਲਾਂਬੇ ਹੋਏ ਮਾੜਾ ਜਿਹਾ ਬਲਵਾਨ। ਅੱਛਾ, ਇਹ ਇਹ ਕੱਲ ਵਾਲਾ ਹੀ ਹੈ ਨਾ?
ਆ ਜਾ, ਬੇਸ ਜਿਹਾ ਬੰਦਾ ਮੇਰਾ ਬੇਸ ਬਣਾ।
ਹਾਂ ਹਾਂ ਹਾਂ, ਠੀਕ ਹੈ।
ਭਾਜੀ ਇਹ ਕਹਿੰਦਾ ਮੇਰੇ ਪੈਰ ਤੇ ਸੱਟ ਲੱਗੀ ਹੈ, ਮੈਂ ਹਸਪੀਟਲ ਦਿਖਾਣ ਆਇਆ, ਤੇ ਕਹਿੰਦਾ ਮੈਂ ਉਸ ਤੋਂ ਬਾਅਦ ਆਣਾ, ਤੇ ਜੇ ਤੇ ਅੱਗੇ ਨਿਕਲਣਾ ਫਿਰ ਤੇ ਕੋਈ ਗੱਲ ਨਹੀਂ, ਤੇ ਇੱਥੇ ਜੇ ਤੇ ਇੱਥੇ ਰਹਿਣਾ ਫਿਰ ਤੇ ਉਹਨਾਂ ਦੇ ਆਉਣ ਤੇ ਕਰ ਲਾਂਗੇ, ਤੇ ਜੇ ਅੱਗੇ ਨਿਕਲਣਾ ਆਪਾਂ ਕਿਤੇ ਤੇ ਫਿਰ ਇੱਥੇ ਕਰਕੇ ਨਿਕਲ ਲੈਣੇ ਜੀ ਹਨਾ ਜੀ।
ਹਾਂ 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 ਹਾਂ, ਨਹੀਂ, ਮੈਂ ਨਿਕਲਣਾ ਕਿਤੇ ਹੋਰ। ਆ ਜਾਓ ਆ ਜਾਓ
ਡਿੱਗਣ ਵਾਲੀ ਹੈ ਕਰੇੜ ਪੈ ਗਈ।
ਆ ਜਾਓ,
ਉਧਰੋਂ ਇੰਨੇ ਸਾਰੇ ਡਿੱਗ ਜਾਣੇ ਥੱਲੇ ਨਾ।
ਕੋਈ ਨਹੀਂ ਕੋਈ ਨਹੀਂ। ਹਾਂਜੀ ਹਾਂਜੀ ਹਾਂਜੀ, ਠੀਕ ਹੋ ਜੀ? ਵਧੀਆ ਕਰ ਰਹੇ ਜੀ, ਵਧੀਆ ਕਰ ਰਹੇ। ਤੇ ਇੱਕ ਉਹ ਐਮਾ ਗੁਜਰਾਂ ਤੋਂ ਮੁੰਡੇ ਰਾਸ਼ਨ ਇਕੱਠਾ ਕਰਕੇ ਲਿਆਏ ਹੈ,
ਉੱਥੇ ਖੜੇ ਸੀ ਰਸਤੇ 'ਚ ਖੜੇ ਸੀ ਉਹ।
ਦੇ ਗਏ?
ਨਹੀਂ, ਦੇ ਤੇ ਗਏ ਹੋਣੇ ਆ, ਪਰ ਖੜੇ ਵੀ ਆਏ।
ਅੱਛਾ, ਤੇ ਮਿੱਟੀ ਪੂਰੀ ਆ ਰਹੀ ਹੈ ਨਾ?
ਆ ਰਹੀ ਜੀ ਮਿੱਟੀ। ਹਾਂਜੀ,
ਮਿੱਟੀ ਆ ਰਹੀ ਹੈ, ਤੋੜੇ ਵੀ ਆ ਰਹੇ ਪੂਰੇ, ਹੈ ਨਾ?
ਹਾਂਜੀ ਹਾਂਜੀ। ਤੂੜੇ ਟਰੱਕ ਮੰਗਾ ਲਿਆ ਜੀ ਕੱਲ।
ਓਕੇ,
ਤੂੜੇ ਨਹੀਂ ਘਟਣ ਦਿੰਦੇ।
ਠੀਕ ਹੈ ਠੀਕ ਹੈ ਠੀਕ ਹੈ
ਜੇ ਇੱਕ ਦੂਜੇ ਕੋਲੋਂ ਘਟਣਗੇ, ਇੱਕ ਦੂਜੇ ਨੂੰ ਦੇ ਦਿਆਂਗੇ ਸਰ।
ਜੀ।
ਜਿਵੇਂ ਕਿ ਕੱਲ ਕੱਲ ਵੀ ਰਾਵੀ ਦਰਿਆ ਦੇ ਉੱਤੇ ਕਾਰਜਕਰਤਾਵਾਂ ਦੇ ਵਿੱਚ ਬਹੁਤ ਜੋਸ਼ ਦੇਖਣ ਨੂੰ ਮਿਲਿਆ ਔਰ ਅੱਜ ਵੀ ਭਾਰੀ ਸੰਖਿਆ ਦੇ ਵਿੱਚ ਕਾਰਜਕਰਤਾ ਆਪ- ਆਪ ਜੀ ਦੇ ਨੇਤਰਤਵ ਦੇ ਵਿੱਚ ਜਿਹੜਾ ਉਹ ਬੰਨ ਬੰਨ ਰਹੇ ਆ ਜੀ, ਕੀ ਕਹਿਣਾ ਆਪ ਜੀ ਦਾ?
ਬਿਲਕੁਲ, ਅੱਜ ਤੇ ਕੱਲ ਨਾਲੋਂ ਵੀ ਜ਼ਿਆਦਾ ਸੰਖਿਆ 'ਚ ਸਾਡੇ ਸਾਥੀ ਅ, ਪਿੰਡਾਂ 'ਚੋਂ ਨਿਕਲ ਕੇ ਆਏ ਆ। ਜਿਹੜੇ ਸਾਡਾ ਯੂਥ ਕਲੱਬ ਹੈ, ਅ, ਉਹਦੇ ਸਾਥੀ ਲਗਾਤਾਰ ਸਵੇਰ ਦੇ ਲੱਗੇ ਆ। ਸੋ ਜਿਹੜਾ ਸ਼ੁਰੂਆਤ ਕੱਲ ਵਰਦੇ ਮੀਂਹ ਦੇ ਵਿੱਚ ਅ, ਸਾਡੇ ਸਾਥੀਆਂ ਨੇ ਕੀਤੀ ਇੱਥੇ ਬੰਨ ਬੰਨਣ ਦੀ, ਅੱਜ ਕਾਫੀ ਵੱਡੀ ਮਾਤਰਾ ਦੇ ਵਿੱਚ ਉਹ ਬੰਨ ਬੰਨਣ ਦੇ ਵਿੱਚ ਅ, ਮੁੱਖ ਰੋਲ ਅਦਾ ਕਰ ਰਹੇ ਨੇ ਔਰ ਸਾਡੇ ਅਧਿਕਾਰੀ ਸਾਹਿਬਾਨ ਵੀ, ਪ੍ਰਸ਼ਾਸਨ ਵੀ ਲਗਾਤਾਰ ਇਸ ਅ, ਸਾਰੇ ਅ, ਕੰਮ ਦੀ ਜਿਹੜੀ ਉਹ ਦੇਖ ਰੇਖ ਉਹਨਾਂ ਦੀ ਅਗਵਾਈ 'ਚ ਅਸੀਂ ਕਰ ਰਹੇ ਹਾਂ। ਸੋ ਲਗਾਤਾਰ ਅ, ਲੋਕਾਂ ਦਾ ਜਿਹੜਾ ਦੁੱਖ ਦਲਿੱਦਰ ਹੈ, ਜਿਹੜਾ ਇਸ ਵਾੜ ਦੇ ਕਾਰਨ, ਕੁਦਰਤ ਦੀ ਕਰੋਪੀ ਦੇ ਕਾਰਨ ਝੱਲਣੇ ਪੈ ਰਿਹਾ, ਉਹ ਦੂਰ ਕਰਨ ਦੇ ਲਈ ਹਰ ਪੱਖ ਤੋਂ ਉਪਰਾਲੇ ਕੀਤੇ ਜਾ ਰਹੇ ਆ। ਸੋ ਅਸੀਂ ਅ, ਹੁਣ ਰਾਹਤ ਕਾਰਜਾਂ 'ਚ ਵੀ ਲੱਗੇ ਆ। ਪਿੰਡ-ਪਿੰਡ ਸਾਡੀਆਂ ਟੀਮਾਂ, ਲਗਭਗ ਅ, ਸਾਡੀਆਂ ਉਨਤਾਲੀ ਚਾਲੀ ਟੀਮਾਂ ਜਿਹੜੀਆਂ ਨੇ, ਉਹ ਪਿੰਡਾਂ ਦੇ ਵਿੱਚ ਰਾਹਤ ਸਮੱਗਰੀ ਪਹੁੰਚਾਉਣ ਦੇ ਲਈ ਹਰ ਤਰ੍ਹਾਂ ਦੀ, ਚਾਹੇ ਉਹ ਕਰਿਆਨੇ ਦਾ ਅ, ਮਤਲਬ ਸਮੱਗਰੀ ਹੋਵੇ, ਚਾਹੇ ਅ, ਤਰਪਾਲਾਂ ਹੋਣ, ਅ, ਚਾਹੇ ਫੋਲਡਿੰਗ ਬੈੱਡ ਹੋਣ, ਅ, ਗੱਦੇ ਹੋਣ, ਅ, ਮੱਛਰਦਾਨੀਆਂ ਹੋਣ ਔਰ ਮੈਡੀਸਨ ਹੋਵੇ। ਕੱਲ ਲਗਭਗ ਡੇਢ ਲੱਖ ਰੁਪਏ ਦੀ ਮੈਡੀਸਨ ਇੱਕ ਵੱਖਰਾ ਗਰੁੱਪ ਜਿਹੜਾ ਤੋਰਿਆ, ਜਿਹੜਾ ਪਿੰਡਾਂ 'ਚ ਲੈ ਕੇ ਜਾ ਰਿਹਾ। ਸੋ ਨਾਲ ਦੀ ਨਾਲ ਅ, ਜਿਹੜੀ ਅ, ਹਾਨੀ ਹੋਈ ਆ ਅ, ਆਪਣੇ ਅ, ਘਰਾਂ ਦੀ, ਉਹਨਾਂ ਘਰਾਂ ਨੂੰ ਵੀ ਆਪਣੇ ਵੱਲੋਂ ਵੀ ਅਸੀਂ ਨਿੱਜੀ ਤੌਰ ਤੇ ਕਾਫੀ ਸਪੋਰਟ ਕਰ ਰਹੇ ਹਾਂ। ਸੋ ਉਹਨਾਂ ਦੀ ਨਿਸ਼ਾਨਦੇਹੀ ਕਰਕੇ ਸਰਕਾਰ ਵੱਲੋਂ ਬਣਦਾ ਮੁਆਵਜ਼ਾ ਦਿਵਾਉਣ ਦੇ ਲਈ ਵੀ ਅ, ਉਹ ਵੀ ਪਹਿਲ ਕਦਮੀਆਂ ਕੀਤੀਆਂ ਜਾ ਰਹੀਆਂ ਨੇ। ਤੇ ਵਿਸ਼ੇਸ਼ ਤੌਰ ਤੇ ਜਿਹੜਾ ਪਸ਼ੂਆਂ ਦਾ ਚਾਰਾ, ਉਹ ਕਿਉਂਕਿ ਬੜੀ ਵੱਡੀ ਅ, ਥੋੜ ਸੀਗੀ, ਸੋ ਅ, ਪਸ਼ੂ ਕਿਉਂਕਿ ਬੇਜ਼ਬਾਨੇ ਆ, ਉਹਨਾਂ ਨਾਲ ਵੀ ਪੇਟ ਲੱਗਿਆ। ਸੋ ਸਾਡੀ ਡਿਊਟੀ ਆ ਵੀ ਉਹਨਾਂ ਦਾ ਵੀ ਅ, ਜਿਹੜਾ ਉਹ ਅ, ਚਾਰਾ, ਚਾਹੇ ਚੋਖਰ ਦੇ ਰੂਪ ਚ ਹੋਵੇ, ਫੀਡ ਦੇ ਰੂਪ ਚ ਹੋਵੇ, ਹਰੇ ਚਾਰੇ ਦੇ ਰੂਪ ਚ ਹੋਵੇ, ਤੂੜੀ ਦੇ ਰੂਪ ਚ ਹੋਵੇ, ਉਹ ਵੀ ਲਗਾਤਾਰ ਪ੍ਰੋਵਾਈਡ ਕਰਾਇਆ ਜਾ ਰਿਹਾ। ਸੋ ਅੱਜ ਸਾਡਾ ਨਿਸ਼ਾਨਾ ਵੀ ਜਿਹੜਾ ਇਹ ਬੰਨ ਹੈ, ਜਿਹੜੇ ਚਾਰ ਥਾਵਾਂ ਅਸੀਂ ਤੈਅ ਕੀਤੀਆਂ ਸਨ ਕੱਲ, ਇਹ ਚਾਰੇ ਥਾਵਾਂ ਸ਼ਾਮ ਤੱਕ ਮੁਕੰਮਲ ਕਰ ਲਈਆਂ ਜਾਣਗੀਆਂ। ਕੱਲ ਦੋ ਟਾਰਗੇਟ ਅਸੀਂ ਮਿਲੇ ਸੀ ਮਿੱਥੇ ਸੀ, ਉਹ ਅਸੀਂ ਅੱਸੀ ਪਰਸੈਂਟ ਪੂਰੇ ਕਰ ਲਏ ਸੀ ਰਾਤ ਤੱਕ। ਅੱਜ ਉੱਥੋਂ ਕੰਮ ਦੁਬਾਰਾ ਸ਼ੁਰੂ ਕਰਕੇ ਅ, ਅੱਗੇ ਵਾਲੇ ਪਾਸੇ ਵਧਿਆ ਜਾ ਰਿਹਾ। ਸੋ ਮਾਨ ਸਾਹਿਬ ਨੇ ਅ, ਇਸ ਗੱਲ ਦੀ ਡਿਊਟੀ ਲਾਈ ਹੈ ਵੀ ਬਾੜ੍ਹ 'ਚ ਪ੍ਰਭਾਵਿਤ ਲੋਕਾਂ ਨੂੰ ਕੋਈ ਤਕਲੀਫ ਨਾ ਆਵੇ। ਜਿਹੜੀ ਆਈ ਹੈ ਕੁਦਰਤੀ ਉਹ ਆਈ ਹੈ, ਅਗਾਂਹ ਉਹਨਾਂ ਨੂੰ ਪੈਰਾਂ ਸਿਰ ਖੜੇ ਕਰਨ ਦੇ ਲਈ ਲਗਾਤਾਰ ਅ, ਜਿਹੜੇ ਕੰਮ ਕੀਤੇ ਜਾ ਰਹੇ ਆ। ਔਰ ਮੈਂ ਨਾਲ ਇਹ ਵੀ ਗੱਲ ਕਹਿਣਾ ਕਿ ਕੇਂਦਰ ਸਰਕਾਰ ਨੂੰ ਵੀ ਅ, ਜਲਦੀ ਤੋਂ ਜਲਦੀ ਪੰਜਾਬ ਦੇ ਲਈ ਜਿਹੜਾ ਫਲੱਡ ਰਿਲੀਫ ਦੀ ਮਦਦ ਜਿਹੜੀ ਉਹ ਕਰਨੀ ਚਾਹੀਦੀ ਹੈ। ਇਹ ਵੀ ਅਸੀਂ ਸਮਝਦੇ ਹਾਂ ਕਿ ਲੰਗਰ। ਠੀਕ ਹੋ? ਕਿਵੇਂ? ਕੋਈ ਨਹੀਂ, ਕੋਈ ਨਹੀਂ। ਵਾਹ, ਕਿਆ ਹੀ ਬਾਤ। ਠੀਕ ਠਾਕ ਹੋ? ਹੋਰ ਰਾਜੀ ਬਾਜੀ?
ਠੀਕ ਹੈ।
ਚਲੋ, ਇਹ ਵੀ ਟੈਕਨੀਕਲੀ ਕੰਮ ਹੈ। ਹੈਂ? ਮੈਂ ਕਿਹਾ ਇਹ ਵੀ ਇਹ ਵੀ ਟੈਕਨੀਕਲੀ ਕੰਮ ਹੈ।
ਹਾਂ, ਰਾਮ ਰਾਮ ਜੀ, ਠੀਕ ਹੋ? ਚਲੋ ਸੈਣੀ ਫੜ ਬਈ, ਸੈਣੀ ਕਿੰਨਾ ਕੁ ਰੱਖਣਾ ਬਾਹਰ?
ਚਲੋ ਗੰਢੇ ਮਾਰਨੀ, ਤੁਸੀਂ ਮਾਰ ਲਓ ਜੀ।
ਨਹੀਂ ਨਹੀਂ, ਪੱਕੀਆਂ ਮਾਰਾਂਗੇ ਕਿ
ਹਾਂਜੀ ਹਾਂਜੀ, ਪੱਕੀ ਹੈ ਜੀ।
ਗੱਲ ਇਹ ਆ,
ਭੁੱਲਿਆ ਥੋੜਾ ਕੰਮ।
ਇਹ ਕਿਰਤ ਕੀਤੀ ਹੋਈ ਆ, ਹੈ ਨਾ?
ਕੀਤੀ ਕੀਤੀ ਹੋਈ ਹੈ, ਠੀਕ ਹੈ, ਠੀਕ ਹੈ ਜੀ।
ਇਹ ਕਿਰਤ। ਹਾਂਜੀ, ਲਓ ਜੀ, ਠੀਕ ਹੈ। ਹੈਂ? ਨਹੀਂ, ਇਹ ਬਾਅਦ ਇਹ ਠੀਕ ਹੋ ਜਾਣਾ ਬਾਅਦ 'ਚ। ਇਹ ਬੰਨਣ ਡਿਆ ਨਾ ਜੀ। ਲਿਆਓ ਦਿਓ ਇੱਕ। ਲਓ ਜੀ। ਉਹ ਹੈਂ, ਚਲੋ ਤਰਸੇਮ।
ਮੈਂ ਇਹਨਾਂ ਨੂੰ ਕਹਿਣ ਡਿਆ ਉੱਧਰ ਚੱਲੀਏ ਸਾਰੇ ਜਾਣੇ।
ਹਾਂ ਹਾਂ ਹਾਂ, ਚਲੋ ਚਾਹ ਪੀ ਲਈ ਹੈ?
ਚਾਹ ਪੀ ਲਈ ਇਹਨਾਂ ਨੇ, ਚਾਹ ਵਰਤਾਨ ਡਿਆ ਮੈਂ, ਤੁਸੀਂ ਚਾਹ ਰਹਿਣ ਦਿਓ, ਅਸੀਂ ਉੱਧਰ ਚੱਲਦੇ ਹਾਂ।
ਚਾਹ ਪਿਲਾ ਲਓ ਸਰੋਂ, ਚਾਹ ਵੀ ਪਿਲਾ ਲਓ। ਨਹੀਂ ਨਹੀਂ, ਲਿਆਓ ਲਿਆਓ, ਲਓ ਸਰ ਥੋੜੀ ਜਿਹੀ ਲੰਗਰ, ਲੰਗਰ ਦੀ ਚਾਹ ਸਵਾਦ ਹੁੰਦੀ।
ਮੈਂ ਪੀ ਲਈ। ਨਹੀਂ
ਮੈਂ ਇਹਨਾਂ ਨੂੰ ਕਹਿਣ ਡਿਆ ਮੈਂ ਵਰਤਾਈ ਜਾਣੀ ਆ, ਤੁਸੀਂ ਅਸੀਂ ਉੱਥੇ ਬੰਨ ਬੰਨਣੇ ਆ।
ਹੈਂ,
ਯੂਥ ਵਾਲਿਆਂ ਨੂੰ ਮੈਂ ਕਹਿਣ ਡਿਆ ਮੈਂ ਤੁਸੀਂ ਉੱਧਰ ਚੱਲੋ।
ਹਾਂ, ਇਹ ਜਿੰਨੇ ਹੈ ਬਈ ਆ, ਜਿੰਨੇ ਜੈਲੋ ਸ਼ਰਟਾਂ ਵਾਲੇ ਆ ਨਾ, ਸਭ ਉਧਰ
ਠੀਕ ਹੈ ਜੀ, ਠੀਕ ਹੈ।
ਆ। ਲੈ ਲਈ ਨਾ, ਚਾਹ ਦਾ ਆਨੰਦ ਲੈਣਾ ਬਸ। ਸੇਮ ਰਾਜਾ ਫੌਜਾਂ ਆਪਣੀ ਉਧਰ।
ਹਾਂਜੀ ਠੀਕ ਹੈ, ਚਲੋ ਯਾਰ ਚਲੋ।
ਲਿਆਓ ਲਿਆਓ।
ਠੀਕ ਹੋ? ਹੂੰ, ਕਿਹੜਾ?
ਦੇਖੋ, ਅੱਜ ਅੱਠਾਂ ਦਿਨਾਂ ਬਾਅਦ ਤੇ ਹਸਪੀਟਲੋਂ ਆਏ ਨੇ।
ਤੇ ਪਰਚਾ ਪਰਚਾ ਹੋਈ ਗਿਆ?
ਦੇਖੋ, ਮੈਂ ਕਹਿਣਾ ਪਰਨਾ ਖੋਲ।
ਨਹੀਂ, ਪਰਚਾ ਹੋਈ ਗਿਆ।
ਆਹ ਪਰਚਾ ਤੇ ਹੋ ਗਿਆ, ਪਰ ਉਹ ਕਾਰਵਾਈ ਮਗਰ ਨਹੀਂ ਨਾ ਉਹ ਰੇਡ ਹੋਈ।
ਪੁਲਿਸ ਸਾਰੀ ਫਸੀ ਅੱਜ। ਕਰਾਨੇ ਆ, ਕਰਾਨੇ ਕਰਾਨੇ ਆ, ਅੱਜ ਹੀ ਕਰਾਨੇ ਆ।
ਬੰਦੇ ਚੁਕਾਓ, ਬੰਦੇ ਚੁਕਾਓ।
ਹੈਂ, ਅੱਜ ਹੀ ਕਰਾਨੇ ਆ। ਠੀਕ ਹੋ ਜੀ? ਹੋਰ ਸੁਣਾਓ? ਅੱਜ ਹੀ ਕਰਾਨੇ ਆ। ਮੋਹਨ, ਕਿੱਦਾਂ, ਠੀਕ ਹੋ? ਠੀਕ ਹੋ?
ਅੱਜ ਫਿਰ ਗਏ ਦੋ ਗੱਡੀਆਂ ਲੈ ਕੇ ਘਰ ਤੁਹਾਡੇ।
ਪਿੰਡ ਦੇ?
ਆ ਅੱਜ ਫਿਰ ਗਏ ਦੋ ਗੱਡੀਆਂ ਲੈ ਕੇ ਉੱਥੇ
ਹੂੰ ਕੌਣ?
ਪਿੰਡ ਦੇ ਬੰਦੇ, ਜਨਾਨੀਆਂ ਆ।
ਚਲੋ ਆਓ ਆਓ ਕੰਮ ਤੇ। ਕਿੱਦਾਂ, ਠੀਕ ਹੋ ਜੀ? ਹੋਰ?
ਬੜੀ ਤੁਹਾਡੀ ਬਹਾਦਰੀ ਹੈ, ਰੋਜ਼ ਦੇਖਦਾ ਪਿਆ, ਬੜਾ ਸਟਰਗਲ ਕੀਤਾ ਤੁਸੀਂ।
ਨਹੀਂ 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 ਨਹੀਂ, ਕੋਈ ਨਹੀਂ, ਕੋਈ ਨਹੀਂ।
ਚਲੋ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ।
ਤੁਹਾਡਾ ਸਭ ਦਾ ਅ, ਸਹਿਯੋਗ ਹੈ, ਤੁਸੀਂ ਵੀ ਲੱਗੇ ਹੀ ਹੋ।
ਨਹੀਂ ਨਹੀਂ, ਕਿਆ ਬਾਤ ਹੈ ਮਹਾਰਾਜ, ਤੁਸੀਂ ਕਮਾ- ਕਮਾਲ ਕਰਤਾ ਤੁਸੀਂ।
ਹਰ ਬੰਦਾ ਕੋਈ ਨਾ ਕੋਈ। ਨਹੀਂ, thank you, thank you, thank you.
ਵਧੀਆ ਵਧੀਆ,
ਹੋਰ ਪਿੰਡ ਠੀਕ ਹੈ?
ਠੀਕ ਹੈ, ਸਭ ਵਧੀਆ।
ਚਲੋ ਕਬਲ
ਇਹ
ਆਓ, ਮੈਨੂੰ ਪਤਾ ਇਹ ਸਵੇਰੇ ਆਇਆ। ਠੀਕ ਹੈ ਭਾਜੀ, ਬਿਲਕੁਲ ਵਧੀਆ।
ਮੈਂ ਕਿਹਾ ਇਲਾਕਾ ਇਹਦੀ ਇੱਦਾਂ ਕਿ ਜਿਹੜੇ ਇਹ ਆਪਣੇ ਨਾ ਬੰਨ ਜਿਹੜਾ ਇਹਦਾ ਨੂੰ ਤੁਸੀਂ ਡੂੰਘਾ ਕਰਾਉਣ ਦੀ ਕੋਸ਼ਿਸ਼ ਕਰਿਓ ਤੇ ਸੱਪਰ ਜਿਹੜੇ ਪੈ ਜਾਣ ਪੂਰੇ।
ਹਾਂ,
ਇਹ ਪੰਜ ਕਿਲੋਮੀਟਰ ਦਾ ਟੋਟਾ ਹੈ ਤਾਂ ਬਾਕੀ ਪੱਕਾ ਬੰਨ ਦੇਖਿਆ ਤੁਸੀਂ, ਉਹ ਰੁੜਦਾ ਪਿਆ।
ਇਹ ਤੇ ਅਸੀਂ ਦੇਖੋ ਜਿਹੜਾ ਤੁਹਾਡਾ ਨਰੋਟ ਸਿਉਂਟੀ ਵਾਲਾ ਨਾ, ਉੱਥੋਂ ਤੱਕ ਮੇਰਾ ਇਰਾਦਾ।
ਹਾਂਜੀ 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 ਹਾਂਜੀ। ਫਿਰ ਨਹੀਂ, ਉਹ ਉਹ ਨਹੀਂ ਬਣ ਕੇ ਤੇ ਨਰੋਟ ਗਿਆ, ਫਿਰ ਸਾਰੇ ਪਿੰਡ ਗਏ।
ਹਾਂ, ਨਹੀਂ ਨਹੀਂ ਨਹੀਂ, ਉੱਥੋਂ ਤੱਕ ਇਰਾਦਾ।
ਹਾਂਜੀ ਹਾਂਜੀ
ਇਹ ਮੈਂ ਛੇ ਕਿਲੋਮੀਟਰ ਮਿਣਿਆ, ਸਾਢੇ ਪੰਜ ਛੇ ਤੇ ਕਰਾਵਾਂਗੇ ਭਾਜੀ, ਵਧੀਆ ਵਧੀਆ ਕਰਾਵਾਂਗੇ।
ਹਾਂਜੀ ਹਾਂਜੀ। ਆ ਸਾਢੇ ਪੰਜ ਛੇ ਸੱਤ ਕਿਲੋਮੀਟਰ ਇੰਨਾ ਬਣਦਾ, ਛੇ ਕਿਲੋਮੀਟਰ। ਇਹ ਭਾਈ ਜ਼ਰੂਰ।
ਮੇਰਾ ਹੁਣ ਟਾਰਗੇਟ ਉਹੀ ਹੈ।
ਤੇ ਤੁਸੀਂ ਆ ਵੀ ਸੱਚ ਨੂੰ ਕਹਿ ਛੱਡਦੇ ਪੁੱਛਿਆ ਮੈਂ ਸੱਚ ਨੂੰ ਤੁਸੀਂ ਕਹਿ ਛੱਡਿਆ।
ਹੈਂ, ਕਹਿ ਲੈਣਾ, ਅੱਜ ਹੀ ਕਰ ਲੈਣਾ। ਫਿਰ
ਅੱਛਾ।
ਕੀ ਕਹਿੰਦੇ ਆ ਵੀ ਅਸੀਂ ਕਿਤੇ ਟੈਂਟ ਲਾ ਕੇ ਬਹਿ ਲੈਂਦੇ ਹਾਂ ਉਨੀ ਦੇਰ ਤੱਕ, ਤੇ ਇਹਨਾਂ ਨੂੰ ਤੀਹ ਬਾਈ ਵੀਹ ਦੇ ਟੈਂਟ ਦੋ ਦੇ ਦਿਓ।
ਅੱਛਾ,
ਹੈਂ, ਠੀਕ ਹੈ, ਦੋ ਛੋਟੇ ਦੇ ਦਿਓ, ਦੋ ਦੋ ਦੇ ਦਿਓ, ਇੱਕ ਪੰਦਰਾਂ ਬਾਈ ਵੀਹ ਵਾਲਾ, ਇੱਕ ਤੀਹ ਬਾਈ ਵੀਹ ਵਾਲਾ।
ਠੀਕ ਹੈ,
ਇਹ ਕਰਾ ਕੇ ਨਾ ਰੋਬਿਨ ਨਾਲ ਗੱਲ ਕਰਕੇ ਦੇ ਦਿਓ, ਮੰਗਾ ਲਓ ਉਧਰੋਂ।
ਠੀਕ ਠੀਕ ਹੈ।
ਲਵਾ ਵੀ ਦੇਣਾ ਗਿਲਫੁਲ।
ਕਿੱਥੇ ਲਾਉਣਾ ਚਾਹੁੰਦੇ ਤੁਸੀਂ ਦੱਸੋ?
ਪੰਚਾਇਤ ਦੀ ਜਗ੍ਹਾ ਹੈਗੀ ਆ ਉੱਥੇ, ਚਲੋ ਹਾਂਜੀ, ਖਾਲੀ ਜਗ੍ਹਾ ਹੈਗੀ।
ਖਾਲੀ ਹੈ ਨਾ? ਚਲੋ ਸਰਪੰਚ ਨੂੰ ਕਹਿ ਦਿੰਦੇ ਆ,
ਹਾਂਜੀ, ਉਹੀ ਥੋੜੀ ਉੱਚੀ ਜਗ੍ਹਾ ਹੈਗੀ ਆ।
ਸਰਪੰਚ ਨੂੰ ਸਰਪੰਚ ਨੂੰ ਕਹਿ ਦਿੰਦੇ ਆ।